ਸਾਡੇ ਮੁੱਖ ਮੰਤਰੀ ਸਾਹਿਬ ਰੋਏ ਸੀ ਕਿ ਯਾਰ ਪਾਣੀ ਕਾਲਾ ਹੋ ਗਿਆ, ਤੇ ਮੈਂ ਕਿਹਾ ਹੁਣ ਉਹਨੂੰ ਦੀਂਹਦਾ ਨਹੀਂ ਆਂਦੀ, ਹੁਣ ਤਾਂ ਭੁੱਲ ਗਏ। ਮੈਂ ਕਿਹਾ ਐਂ ਕਰ, ਚਾਰ ਪੰਜ ਬੰਦੇ ਸੱਦ ਲਾ ਤੇ ਆਪਾਂ ਇਕੱਠੇ ਬਹਿ ਕੇ ਉਸੇ ਜਗ੍ਹਾ ਤੇ ਮੁੱਖ ਮੰਤਰੀ ਨੂੰ ਰੋ ਲੈਂਦੇ ਆ ਕਿ ਭਾਈ ਹੁਣ ਤੈਨੂੰ ਭੁੱਲ ਗਿਆ। ਹੁਣ ਤਾਂ ਉਹਨੂੰ ਚੁਟਕਲੇ ਵੀ ਭੁੱਲਦੇ ਜਾਂਦੇ ਨੇ, ਦਿੱਲੀ ਵਾਲਿਆਂ ਨੇ ਭੁਲਾ ਤੇ। ਲੰਮਾ ਹੀ ਪੈ ਗਿਆ ਪਤੰਦਰ ਦਿੱਲੀ ਵਾਲਿਆਂ ਦੇ ਸਾਹਮਣੇ। ਮੈਂ ਬਥੇਰੇ ਵਾਰੀ ਕਹਿਣਾ ਉਹਨਾਂ ਨੂੰ, ਅੱਜ ਫੇਰ ਤੁਹਾਡੇ ਕੈਮਰਿਆਂ ਰਾਹੀਂ ਆਣਾ ਕਿ ਦਿੱਲੀ ਵਾਲਿਆਂ ਨੇ ਨਹੀਂ ਥਿਉਣਾ। ਭਗਵੰਤ ਸਿੰਘ, ਜਵਾਬ ਤੈਨੂੰ ਦੇਣਾ ਪੈਣਾ ਹੈ, ਬੋਲਣਾ ਪੈਣਾ ਹੈ। ਜਿਹੜੀਆਂ ਗੱਲਾਂ ਬੋਲਦਾ ਰਿਹਾ, ਅੱਜ ਕੀਤੀਆਂ ਕਿਉਂ ਨਹੀਂ, ਇੰਨਾ ਤਾਂ ਦੱਸ ਦੇ। ਪਰ ਮੈਂ ਤੁਹਾਤੋਂ ਪੁੱਛਦਾ, ਜਦੋਂ ਤੁਹਾਡੇ ਪਿੰਡ ਕਿਤੇ ਕੋਈ ਆਪ ਵਾਲਾ, ਕੋਈ ਕਾਂਗਰਸ ਵਾਲਾ, ਕੋਈ ਅਕਾਲੀ ਬੀਜੇਪੀ ਵਾਲਾ ਆਉਂਦਾ ਹੈ, ਕਦੇ ਤੁਸੀਂ ਪਿੰਡ 'ਚ ਖੜ ਕੇ ਪੁੱਛਿਆ ਉਹਦੇ ਕੋਲੋਂ ਕਿ ਪਿਛਲੀ ਵਾਰੀ ਕੀ ਕਿਹਾ ਸੀ ਭਰਾਵਾ, ਦੱਸ ਦੇ ਮਾੜਾ ਜਿਹਾ? ਕਦੇ ਪੁੱਛ ਲਿਓ ਜੇ, ਮੈਂ ਦੱਸ ਦਿੰਦਾ ਤੁਹਾਨੂੰ ਕਿ ਪੰਜਾਬ ਦਾ ਪਾਣੀ ਕਿਹਨੇ ਲੁੱਟ ਲਿਆ। ਮੈਂ ਪੂਰੀ ਦੁਨੀਆ 'ਚ ਗਿਆ, ਹਿੰਦੁਸਤਾਨ 'ਚ ਵੀ ਗਿਆ, ਕੋਈ ਇੱਕ ਸੂਬਾ ਵਿਖਾ ਦਿਓ ਜਿਹਦੀ ਰਾਜਧਾਨੀ ਨਾ ਹੋਵੇ। ਸਾਡੀ ਹੈ ਨਹੀਂ ਰਾਜਧਾਨੀ, ਚੰਡੀਗੜ੍ਹ ਹੈ, ਪਰ ਉਹ ਹਰਿਆਣੇ ਦੀ ਵੀ ਨਾਲ ਹੈ, ਉਹਨੂੰ ਵੀ ਛੱਡੋ। ਆ ਖੇਤੀਬਾੜੀ 'ਚ ਹੁਣੇ ਤੁਹਾਨੂੰ ਸਿੱਧੂ ਸਾਹਿਬ ਕਹਿ ਕੇ ਗਏ ਨੇ, ਹਾਈਬ੍ਰਿਡ ਝੋਨਾ ਤੁਸੀਂ ਕਿਉਂ ਨਹੀਂ ਲਾਇਆਗਾ? ਦੱਸ ਦਿਓ ਜਰਾ। ਕਦੇ ਪੁੱਛਦੇ ਹੋ? ਕਦੇ ਇਹ ਗੱਲਾਂ ਕਰਦੇ ਹੋ? ਜਾਂ ਸਿਰਫ ਜਿੰਦਾਬਾਦ ਮੁਰਦਾਬਾਦ, ਮੈਂ ਸਟੇਜ ਤੇ ਬਹਿ ਜਾ, ਮੈਂ ਉੱਧਰ ਬਹਿ ਜਾ, ਮੇਰੀ ਫੋਟੋ ਆ ਜੇ, ਮੈਨੂੰ ਆ ਜਾਣਦਾ ਹੋਵੇ, ਮੇਰੇ ਘਰੇ ਲੱਸੀ ਪੀ ਜੇ, ਚਾਹ ਪੀ ਜੇ। ਯਾਰ ਅਸੀਂ ਗਿਰ ਗਏ ਆ ਜਮਾਂ ਹੀ। ਮੈਂ ਤੁਹਾਨੂੰ ਸਾਹਮਣੇ ਬਹਿ ਕੇ ਕਹਿਣਾ, ਕੋਈ ਬਾਦਲ, ਅਮਰਿੰਦਰ, ਭਗਵੰਤ ਜ਼ਿੰਮੇਦਾਰ ਨਹੀਂ, ਆਪਾਂ ਖੁਦ ਜ਼ਿੰਮੇਦਾਰ ਆ ਸਾਰੇ। ਇਹ ਧੱਕੇ ਨਾਲ ਨਹੀਂ ਗੇ ਬੋਲੇ, ਇਹ ਧੱਕੇ ਨਾਲ ਉੱਤੋਂ ਨਹੀਂ ਨਿਕਲੇ ਗਏ, ਇਹ ਆਪਾਂ ਚੁਣ ਕੇ ਬਹਾਏ ਆ, ਜ਼ਿੰਮੇਦਾਰ ਆਪਾਂ ਹੈ। ਕਦੇ ਵੀ ਕੋਈ ਵੀ ਬੰਦਾ ਜਦੋਂ ਪੈਸੇ ਲਾ ਕੇ ਬਣਦਾ ਹੈ, ਕਦੇ ਉਹਨੂੰ ਪੁੱਛਿਆ ਕਿ ਆਹ ਕੀ ਚੰਦ ਚਾੜ੍ਹਿਆ ਤੂੰ? ਇੱਕ ਵਾਰੀ ਇਹਨੂੰ ਜਿਤਾ ਦਈਏ, ਦੂਜੀ ਵਾਰੀ ਇਹਨੂੰ ਜਿਤਾ ਦਈਏ, ਵਾਰੀ ਵਾਰੀ ਲੁੱਟੀ ਜਾਣਗੇ। ਅੱਜ ਰੇਤਾ ਕਿੰਨੇ ਦਾ ਆਉਂਦਾ ਤੁਹਾਡੇ? 15,000 ਦੀ ਟਰਾਲੀ ਹੈ, ਇੰਨੇ ਕੁ ਦੀ ਹੈ ਨਾ? ਤੇ ਮੈਨੂੰ ਦੱਸੋ, ਇਹ ਰੇਤਾ 20 ਸਾਲ ਪਹਿਲਾਂ ਮੁਫਤ ਮਿਲਦਾ ਹੁੰਦਾ ਸੀ, ਜਾਂ 25 ਕਹਿ ਲਓ। ਕਦੇ ਪੁੱਛਿਆ ਆਪਦੇ ਲੀਡਰ ਤੋਂ ਕਿ 25,000 ਆ ਕੇਜਰੀਵਾਲਾਂ ਦਾ ਸੀ, 25 ਮਤਲਬ 20,000 ਕਰੋੜ ਰੁਪਇਆ ਰੇਤੇ ਦੀ ਕਮਾਈ ਵਧਾ ਦੂੰ, ਤੇ ਪਤਾ ਕਿੰਨੀ ਕਮਾਈ ਹੋਈ ਹੈ ਪਿਛਲੇ ਸਾਲ? 288 ਕਰੋੜ। ਇਹ 20,000 ਕਰੋੜ ਕਿਹਦੀ ਜੇਬ 'ਚ ਗਿਆ, ਪੁੱਛਿਆ ਕਿਤੇ? ਪਤਾ ਫਿਰ ਕੀ ਕਹਿ ਦਿੰਦੇ ਹੋ, ਆਪਾਂ ਕੀ ਲੈਣਾ ਹੈ? ਮੈਂ ਜਿਹੜੀ ਗੱਲ ਉਸ ਬਾਬੇ ਨੂੰ ਪੁੱਛੀ ਸੀ, ਤੇ ਜੇ ਤੁਸੀਂ ਤੁਹਾਡੇ ਘਰੇ ਕੋਈ ਲੁੱਟਣ ਆ ਵੜੇ ਤਾਂ ਤੁਸੀਂ ਡਾਂਗ ਚੱਕਦੇ ਹੋ ਕਿ ਨਹੀਂ? ਤੇ ਪੰਜਾਬ ਤੁਹਾਡਾ ਘਰ ਨਹੀਂ ਯਾਰ, ਇੰਨੇ ਪੇਪਰ ਵਾਹੇ ਹੋਏ ਬੈਠੇ ਹੋ।
ਗੁਰੂ ਸਾਹਿਬ ਨੇ ਕੀ ਕਿਹਾ ਸੀ? ਆ ਹੁਣੇ ਤੁਹਾਨੂੰ ਬੋਲਣ ਤੋਂ ਪਹਿਲਾਂ, ਪਾਣੀ ਨੂੰ ਕਾਹਦਾ ਦਰਜਾ ਦਿੱਤਾ ਹੈ ਯਾਰ? ਪਿਤਾ ਦਾ। ਧਰਤੀ ਨੂੰ ਕਾਹਦਾ ਦਰਜਾ ਹੈ? ਮਾਤਾ ਦਾ। ਹਵਾ ਨੂੰ ਕਾਹਦਾ ਦਰਜਾ ਹੈ? ਪਵਨ ਦਾ। ਇਹ ਗੁਰੂ ਦਾ ਦਰਜਾ ਹੈ। ਆਪਾਂ ਕੀ ਕਰ ਰਹੇ ਹਾਂ ਯਾਰ? ਇਹ ਤਿੰਨੇ ਬਰਬਾਦ ਨਹੀਂ ਹੋ ਰਹੇ? ਆ ਕਮਾਲੂ ਪਿੰਡ ਵਾਲੇ ਬੈਠੇ ਨੇ ਵਿਚਾਰੇ, ਥਾਣੇਦਾਰ ਸਾਹਮਣੇ ਖੜ ਕੇ ਧਮਕੀ ਦੇ ਰਿਹਾ ਹੈ। ਕੀ ਉਹਨੂੰ ਬਦਲਤਾ? ਨਹੀਂ ਬਦਲਿਆ, ਉਵੇਂ ਹੀ ਹੈ। 80,000 ਵੋਟ ਮਿਲੀ ਹੈ ਲੱਖਾ ਸਿੰਘ ਸਿਧਾਣੇ ਨੂੰ ਤੇ ਸ਼ਰੇਆਮ ਪੁਲਿਸ ਵਾਲੇ ਬਦਤਮੀਜ਼ੀ ਕਰ ਰਹੇ ਨੇ, ਮਾਰ ਕੁਟਾਈ ਕਰ ਰਹੇ ਨੇ। ਮੈਨੂੰ ਦੱਸੋ, ਤੁਹਾਡਾ ਕੀ ਹਾਲ ਹੋਊਗਾ ਫੇਰ? ਪਤਾ ਹੈ ਕਿਉਂ ਹੋ ਰਿਹਾ ਹੈ? ਕਿਉਂਕਿ ਮਾਫ ਕਰਿਓ ਜੇ ਅਸੀਂ ਨਾਮਰਦ ਹੋ ਗਏ ਹਾਂ। ਮਰਦਾਨਗੀ ਮੁੱਛ ਨੂੰ ਵੱਟ ਦੇਣ ਚ ਨਹੀਂ ਗੀ, ਮਰਦਾਨਗੀ ਆਪਦੇ ਹੱਕਾਂ ਦੀ ਰਾਖੀ ਕਰਨ ਚ ਹੈ। ਜਿਹੜੀਆਂ ਮਿਸਲਾਂ ਸੀ, ਰਣਜੀਤ ਸਿੰਘ ਸੀ, ਹਰੀ ਸਿੰਘ ਨਲੂਆ ਸੀ, ਭਗਤ ਸਿੰਘ ਸੀ, ਸਰਾਭਾ ਸੀ, ਉਹਨਾਂ ਨੇ ਆਪਦੇ ਹੱਕਾਂ ਦੀ ਰਾਖੀ ਕੀਤੀ ਸੀ। ਤੇ ਤੁਸੀਂ ਕੀ ਕਰ ਰਹੇ ਹੋ? ਇਹਦਾ ਜਿੰਦਾਬਾਦ, ਉਹਦਾ ਜਿੰਦਾਬਾਦ। ਕਦੇ ਆਪਦੀਆਂ ਗੱਲਾਂ, ਜੇ ਤੁਹਾਡੇ ਘਰੇ ਕੋਈ ਚੋਰੀ ਕਰਦਾ, ਤੁਸੀਂ ਕਰਦੇ ਨਹੀਂ ਕੁਛ? ਇਹ ਪੰਜਾਬ ਕਿਹਦਾ? ਰੇਤਾ ਤੁਹਾਡਾ ਲੁੱਟ ਲਿਆ, ਨਸ਼ਾ ਤੁਹਾਨੂੰ ਦੇਤਾ, ਪਾਣੀ ਤੁਹਾਡਾ ਲੁੱਟ ਲਿਆ, ਉਹ ਤੁਹਾਡੇ ਕੋਲੇ ਕੀ ਬਚਿਆ? ਤੇ ਤੁਸੀਂ ਬੈਠੇ ਰਹਿੰਦੇ ਹੋ, ਕਿਤੇ ਗੱਡੀ ਲੈ ਲਈ, ਕਿਤੇ ਉਹ ਕਰ ਲਿਆ। ਪਤੰਦਰੋ ਇਹਨਾਂ ਆ ਮੈਂ ਅਮਰੀਕਾ ਗਿਆ, ਆ ਅਮਰੀਕਾ ਦਾ ਪਰ ਹੁਣ ਰਾਸ਼ਟਰਪਤੀ ਚੁਣਿਆ, ਉਹਨਾਂ ਨੇ ਆਪਦੀਆਂ ਨੀਤੀਆਂ ਦੱਸੀਆਂ, ਆਹ ਨੀਤੀ ਹੈ ਮੇਰੀ। ਫੇਰ ਲੋਕਾਂ ਨੇ ਤਿੰਨ ਵਾਰੀ ਸੁਣੀਆਂ ਉਹ ਬਹਿਸਾਂ ਟੀਵੀ ਤੇ, ਫੇਰ ਉਹਨਾਂ ਨੇ ਸਵਾਲ ਪੁੱਛੇ, ਫੇਰ ਵੋਟ ਪਾਈ। ਤੇ ਅਸੀਂ ਵੋਟ ਕਾਹਦੇ ਚ ਪਾ ਦਿੰਦੇ ਆ? 300 ਯੂਨਿਟ ਫ੍ਰੀ, ਤੇ ਉਦੋਂ ਬਾਅਦ 300 ਤੁਹਾਨੂੰ ਫ੍ਰੀ ਦੇ ਕੇ 1000 ਯੂਨਿਟ ਦੇ ਪੈਸੇ ਤੁਹਾਡੀ ਜੇਬ ਚੋਂ ਕੱਢ ਲੈਂਦੇ ਨੇ। ਕਦੇ ਸੋਚਿਆ ਇਹਦੇ ਬਾਰੇ? ਕਿਤੇ ਆਟਾ ਦਾਲ ਦੇਤੀ, ਕਿਤੇ ਬੱਸਾਂ 'ਚ ਤੀਵੀਆਂ ਨੂੰ ਮੁਫਤ ਚੜ੍ਹਾਤਾ, ਇਹ ਤੁਹਾਡੇ ਮਸਲੇ ਹੱਲ ਹੋ ਗਏ? ਤੇ ਜੇ ਹੱਲ ਹੋ ਗਏ ਤਾਂ ਤੁਹਾਡੇ ਜਵਾਕ ਬਾਹਰ ਕਿਉਂ ਤੁਰੇ ਜਾਂਦੇ ਆ, ਮੈਨੂੰ ਦੱਸ ਦਿਓ। ਜਵਾਕ ਇੱਥੋਂ ਜਾਂਦੇ ਨੇ, ਜਾ ਕੇ ਦਿੱਲੀ ਤੋਂ ਫਲਾਈਟ ਫੜਦੇ ਨੇ, ਫਲਾਈਟ ਵੀ ਚੰਡੀਗੜ੍ਹ ਜਾਂ ਅੰਮ੍ਰਿਤਸਰ ਸਾਹਿਬ ਤੋਂ ਨਹੀਂ ਗੀ। ਕਿਤੇ ਪੁੱਛਿਆ? ਮੈਂ ਸਿਰਫ ਤੁਹਾਨੂੰ ਅੱਜ ਕਹਿਣ ਆਇਆ, ਜੇ ਕਮਾਲੂ ਪਿੰਡ 'ਚ ਹੋ ਰਿਹਾ, ਇਹ ਤੁਹਾਡੇ ਪਿੰਡ ਵੀ ਅੱਗ ਪਹੁੰਚਣੀ ਹੈ। ਮਾੜਾ ਜਿਹਾ ਆਪਦੇ ਖੱਬੇ ਸੱਜੇ ਵੇਖਣਾ ਸ਼ੁਰੂ ਕਰੋ। ਤੁਹਾਡੇ ਬਜ਼ੁਰਗ, ਤੁਹਾਡੇ ਪੁਰਾਣੇ ਬਜ਼ੁਰਗ, ਜਿਨ੍ਹਾਂ ਦੇ ਵਿੱਚ ਕਰਤਾਰ ਸਿੰਘ ਸਰਾਭੇ ਵਰਗੇ ਬੰਦੇ ਵੀ ਨੇ, ਉਹ ਤੁਹਾਡੇ ਲਈ ਸ਼ਹੀਦ ਹੋਏ ਐ, ਤੇ ਤੁਸੀਂ ਆਪਦੇ ਆਪ ਨੂੰ ਨਹੀਂ ਬਚਾ ਪਾ ਰਹੇ ਯਾਰ। ਐਡੇ ਗਏ ਗੁਜ਼ਰੇ ਹੋ ਗਏ ਆਪਾਂ। ਇਹ ਫੈਕਟਰੀਆਂ ਧੱਕੇ ਨਾਲ ਨਹੀਂ ਲੱਗਦੀਆਂ। ਮੈਨੂੰ ਮੁੰਡੇ ਨੇ ਦੱਸੀ, ਹੁਣੇ ਉੱਤੇ ਆ ਕੇ ਦੱਸੀ, ਪੁੱਤ ਕਿਹੜਾ ਪਿੰਡ ਆ ਤੇਰਾ? ਇਹਨਾਂ ਦੇ ਪਿੰਡ ਇੱਕ ਫੈਕਟਰੀ ਲੱਗਣੀ ਹੈ ਸੀਮੈਂਟ ਵਾਲੀ।
ਇਹ ਏਰੀਆ ਦੱਸ ਦੂਗਾ ਕਿਹੜਾ ਹੈ। ਐ ਹੀ ਚਮਕੌਰ ਸਾਹਿਬ 'ਚ ਲੱਗਣੀ ਸੀ, ਉਹਦੀ ਪਬਲਿਕ ਹੀਅਰਿੰਗ ਕਹਿੰਦੇ ਆ ਉਹਨੂੰ, ਮਤਲਬ ਲੋਕਾਂ ਦੀ ਸੁਣਵਾਈ। ਜਦੋਂ ਕੋਈ ਫੈਕਟਰੀ ਲੱਗਦੀ, ਮੈਂ ਇਹਨਾਂ ਨੂੰ ਪੁੱਛਿਆ ਕੁਲਦੀਪ ਹੋਰਾਂ ਨੂੰ ਤੇ ਹੁਣ ਦੇ ਸਰਪੰਚ ਸਾਹਿਬ ਨੂੰ, ਮੈਂ ਕਿਹਾ ਜਦੋਂ ਇਹ ਫੈਕਟਰੀ ਲੱਗਣੀ ਸੀ, ਤੁਹਾਡੇ ਵਿੱਚ ਆ ਕੇ ਉਹਨਾਂ ਨੇ ਚਰਚਾ ਕੀਤੀ ਹੋਣੀ ਹੈ ਕਿ ਅਸੀਂ ਇਹ ਫੈਕਟਰੀ ਕਿਵੇਂ ਲਾਵਾਂਗੇ, ਕੀ ਬਣਾਊਗੀ, ਇਹਦਾ ਨੁਕਸਾਨ ਕੀ ਹੈ, ਇਹਦਾ ਫਾਇਦਾ ਕੀ ਹੈ। ਕੀ ਤੁਸੀਂ ਪੁੱਛਿਆ ਸੀ? ਆਂਹਦੇ ਬਾਈ ਜੀ ਪਤਾ ਨਹੀਂ ਸੀ। ਆਹ ਮੁੰਡੇ ਸਿਆਣੇ ਨੇ, ਜਿਵੇਂ ਅਸੀਂ ਚਮਕੌਰ ਸਾਹਿਬ ਰੋਕੀ ਸੀ, ਇਹ ਪਹਿਲਾਂ ਆ ਗਏ ਨੇ, ਪਰ ਇਹਨਾਂ ਦੀ ਕੱਲਿਆਂ ਦੀ ਕਿਸੇ ਨੇ ਨਹੀਂ ਸੁਣਨੀ। ਸਾਰੇ ਪਹੁੰਚਿਓ ਜੇ 14 ਤਰੀਕ ਨੂੰ। ਇਹ ਜਗ੍ਹਾ ਵੀ ਦੱਸ ਦਿੰਦਾ ਕਿਹੜੀ ਹੈ। ਇਹ ਸਾਨੂੰ ਜਾਗਰਤ ਹੋਣਾ ਪੈਣਾ ਹੈ। ਇਹ ਪੱਗਾਂ ਦੇ ਰੰਗ ਬਦਲਦੇ ਨੇ, ਇਹਨਾਂ ਦੀਆਂ ਕਰਤੂਤਾਂ ਇੱਕੋ ਜਿਹੀਆਂ ਨੇ। ਇਹਨਾਂ ਦੇ ਘਰ ਵੱਡੇ ਹੋ ਗਏ, ਤੁਹਾਡੇ ਘਰ ਛੋਟੇ ਹੋ ਗਏ, ਬਲਕਿ ਤੁਸੀਂ ਬਰਬਾਦ ਹੋ ਗਏ। ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਇਹਨਾਂ ਦੀਆਂ ਕੋਠੀਆਂ ਕੈਲੀਫੋਰਨੀਆ 'ਚ ਵੀ ਹੈ, ਸਵਿਟਜ਼ਰਲੈਂਡ ਵੀ ਇਹਨਾਂ ਦੇ ਪੈਸੇ ਪਏ ਹੈ, ਪਰ ਤੁਸੀਂ ਕਿੱਧਰ ਜਾਓਗੇ ਜੇ ਧਰਤੀ ਬੰਜਰ ਹੋ ਗਈ? ਅਸੀਂ ਕਈ ਵਾਰੀ ਆਹਨੇ ਹੁੰਦੇ ਕਿ ਕਰੋੜਾਂ ਦੀ ਵਿਕੂ, ਪਰ ਜੇ ਪਾਣੀ ਨਾ ਬਚਿਆ ਤਾਂ ਬੰਜਰ ਹੋ ਜੂ, ਚਵਾਨੀ ਦੀ ਨਹੀਂ ਵਿਕਣੀ। ਇਹ ਹੋਣ ਜਾ ਰਿਹਾ ਹੈ। ਕਿਤੇ ਬੋਲ ਪੋ, ਕਿਤੇ ਹੱਕ ਸੱਚ ਦਾ ਨਾਅਰਾ ਬੁਲੰਦ ਕਰੋ। ਮੈਂ ਤੁਹਾਨੂੰ ਲਿਖ ਕੇ ਦਿੰਨਾ, 2 ਸਾਲਾਂ 'ਚ ਤਕਦੀਰ ਬਦਲ ਜੂ, ਪਰ ਉੱਠਣਾ ਪੈਣਾ ਹੈ। ਤੁਹਾਨੂੰ ਉੱਠਣਾ ਪੈਣਾ ਹੈ। ਤੁਸੀਂ ਬੋਲੋਗੇ, ਕਿਸੇ ਹੋਰ ਨੇ ਨਹੀਂ ਬੋਲਣਾ, ਕੋਈ ਅਵਤਾਰ ਨਹੀਂ ਆਉਣਾ। ਗੁਰੂ ਆਪਾਂ ਨੂੰ ਰਾਹ ਵਿਖਾ ਗਏ ਨੇ। ਹੁਣ ਆਪ ਤਲਵਾਰ ਲੈ ਕੇ ਨਹੀਂ ਆਉਣਾ ਉਹਨਾਂ ਨੇ। ਉਹਨਾਂ ਨੇ ਸਾਨੂੰ ਤਰੀਕਾ ਦੱਸਤਾ, ਤਲਵਾਰ ਆਪਾਂ ਚੁੱਕਣੀ ਹੈ। ਤੇ ਤਲਵਾਰ ਨਾਲ ਕੋਈ ਸਿਰ ਵੱਢਣ ਦੀ ਲੋੜ ਨਹੀਂ, ਸਿਰ ਜੋੜਨ ਦੀ ਲੋੜ ਹੈ, ਇਹਦਾ ਇਸਤੇਮਾਲ ਕਰਨ ਦੀ ਲੋੜ ਹੈ। ਤੇ ਜੇ ਨਹੀਂ ਕਰੋਗੇ ਤਾਂ ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡੇ ਸਿਰ ਕਰਜ਼ਾ 4.5 ਲੱਖ ਕਰੋੜ ਹੈ, ਤੁਹਾਡਾ ਇਕਨੋਮੀ ਦਾ ਸਾਈਜ਼ 10 ਲੱਖ ਕਰੋੜ ਹੈ। ਜਿਸ ਦਿਨ ਕਰਜ਼ਾ 5 ਲੱਖ ਕਰੋੜ ਤੋਂ ਵੱਧ ਗਿਆ, ਤੁਹਾਡੇ ਇੱਥੇ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲਣੀਆਂ, ਤਨਖਾਹ ਨਹੀਂ ਮਿਲਣੀ ਔਰ ਸਾਡਾ ਸਟੇਟ ਕਰਪਟ ਹੋ ਜਾਊਗਾ, ਬੈਂਕਰਪਟ। ਫਿਰ ਸੈਂਟਰ ਆਊਗਾ, ਕਹੂਗਾ ਸਾਡੀਆਂ ਸ਼ਰਤਾਂ ਨੇ। ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡਾ ਪੰਜਾਬ ਪੰਜਾਬ ਨਹੀਂ ਰਹਿਣਾ। ਜੇ ਬਚਾਉਣਾ ਚਾਹੁੰਦੇ ਹੋ ਤਾਂ ਉੱਠ ਕੇ ਖੜੇ ਹੋ ਜਾਓ। ਆਹ ਮੈਂ ਮੁੰਡੇ ਨੂੰ ਦੱਸਦਾ, ਇਹ ਤੁਹਾਨੂੰ ਦੱਸੂਗਾ ਪਿੰਡ ਕਿਹੜਾ ਹੈ। 14 ਤਰੀਕ ਨੂੰ ਤੁਸੀਂ ਉੱਥੇ ਵੀ ਪਹੁੰਚਣਾ ਔਰ ਉਸ ਤੋਂ ਪਹਿਲਾਂ 13 ਤਰੀਕ ਨੂੰ ਜੇ ਪੁਲਸੀਆ ਤਸ਼ੱਦਦ ਹੋ ਰਿਹਾ ਹੈ ਜੋ ਜਿਵੇਂ ਕਿ ਥਾਣੇਦਾਰ ਨੇ ਆਮ ਖੜਾ ਕੁਲਦੀਪ ਸਿੰਘ ਪੂਰੇ ਪਿੰਡ ਦੇ ਸਾਹਮਣੇ ਧਮਕੀ ਦਿੱਤੀ, ਅੱਜ ਤੱਕ ਬਰਕਰਾਰ ਹੈ। ਜੇ ਤੁਸੀਂ 13 ਤਰੀਕ ਨੂੰ ਆਉਂਗੇ, ਅਸੀਂ ਦੱਸਾਂਗੇ ਜਗ੍ਹਾ ਕਿਹੜੀ ਹੈ। ਪੁਲਸੀਆ ਜ਼ਬਰ ਦੇ ਵਿਰੁੱਧ ਰੈਲੀ ਹੈ ਔਰ ਉਹਦੇ ਵਿੱਚ ਤੁਹਾਨੂੰ ਅਸੀਂ ਇੱਕ ਤਰੀਕਾ ਬਣਾ ਕੇ ਦੇਵਾਂਗੇ। ਜੇ ਅਗਲੀ ਸਰਕਾਰ ਨੇ ਉਹ ਤਰੀਕਾ ਮਨਵਾ ਲਿਆ ਆਪਾਂ, ਤਾਂ ਮੈਂ ਤੁਹਾਨੂੰ ਲਿਖ ਕੇ ਦਿੰਨਾ, ਇਹਨਾਂ ਦੀ ਹਿੰਮਤ ਨਹੀਂ ਕਿ ਤੁਹਾਡੇ ਵੱਲ ਵੇਖ ਵੀ ਜਾਣ। ਪਿੰਡ ਦਾ ਇੱਕ ਸਰਪੰਚ ਐਸਡੀਐਮ ਜਿੰਨੀ ਪਾਵਰ ਰੱਖਦਾ, ਐਸਡੀਐਮ ਜਿੰਨੀ, ਪਰ ਪਿੰਡ ਦੇ ਸਰਪੰਚ ਨੂੰ ਇਹ ਮੰਨਣ ਦੀ ਲੋੜ ਹੈ। ਉਹਨੂੰ ਤਾਂ ਪੰਚਾਇਤ ਸੈਕਟਰੀ ਭਜਾਈ ਰੱਖਦਾ। ਪਤਾ ਹੈ ਕਿਉਂ? ਕਿਉਂਕਿ ਪਹਿਲਾਂ ਪੈਸੇ ਲਾਏ ਹੁੰਦੇ ਆ, ਫਿਰ ਗ੍ਰਾਂਟ ਖਾਣੀ ਹੁੰਦੀ, ਫਿਰ ਫਸ ਜਾਂਦਾ। ਜਾਂ ਬੇਵਕੂਫੀ ਚ ਉਹਨੂੰ ਪਤਾ ਨਹੀਂ ਹੁੰਦਾਗਾ। ਓਏ ਖੱਬੇ ਸੱਜੇ ਪੁੱਛ ਲਓ, ਨਹੀਂ ਪਤਾ ਤਾਂ ਆਹੀ ਐਮਐਲਏ ਦਾ ਹਾਲ ਹੈ। ਇਹਨਾਂ ਨੂੰ ਧੇਲੇ ਦਾ ਪਤਾ ਨਹੀਂ, ਧੇਲੇ ਦਾ। ਇਹਨਾਂ ਨੂੰ ਕਹੋ ਐਮਐਲਏ ਦੀ ਫੁੱਲ ਫਾਰਮ ਦੱਸ ਦਿਓ, ਉਹ ਨਹੀਂ ਪਤਾ। ਇਹਨਾਂ ਨੂੰ ਅਸੀਂ ਰਿਪਰੈਜ਼ੈਂਟੇਟਿਵ ਬਣਾ ਕੇ ਭੇਜ ਦਿੰਨੇ ਆ, ਜਿਨ੍ਹਾਂ ਨੂੰ ਚਵਾਨੀ ਦਾ ਪਤਾ ਨਹੀਂ ਤੁਹਾਡੇ ਇਲਾਕਿਆਂ ਦੀ ਸੇਵਾ ਕਿਵੇਂ ਕਰਨੀ ਹੈ। ਔਰ ਤਨਖਾਹਾਂ ਇਹਨਾਂ ਨੂੰ ਆਪਾਂ ਦਿੰਨੇ ਆ। ਆ ਜਿਹੜੀ ਪੁਲਿਸ ਖੜੀ ਹੈ, ਇਹਨਾਂ ਨੂੰ ਵੀ ਤਨਖਾਹ ਆਪਾਂ ਦਿੰਨੇ ਆ। ਤਾਂ ਮਾੜਾ ਜਿਹਾ ਮਾਲਕ ਬਣੋ ਆਪਦੇ। ਜੇ ਤੁਹਾਡੇ ਕਰਮਚਾਰੀ ਨੇ, ਜੇ ਕੰਮ ਨਹੀਂ ਕਰਦੇ ਤਾਂ ਧੜੱਲੇ ਨਾਲ ਉਹਨਾਂ ਨੂੰ ਕਹੋ ਬੰਦੇ ਦਾ ਪੁੱਤ ਬਣ ਕੇ ਕੰਮ ਕਰ, ਨਹੀਂ ਤਾਂ ਅਸੀਂ ਮਾਲਕ ਆ ਤੇਰੇ, ਇੱਕ ਮਿੰਟ 'ਚ ਭਜਾਵਾਂਗੇ ਇੱਥੋਂ। ਪਰ ਉਹ ਭੱਜੂਗਾ ਤਾਂ ਜੇ ਆਪਾਂ ਇਕੱਠੇ ਹੋਵਾਂਗੇ। ਅੱਜ ਅਸੀਂ ਇੱਥੇ ਕਿਉਂ ਆਏ ਆ? ਕਿ ਕਮਾਲੂ ਪਿੰਡ ਕੱਲਾ ਨਾ ਪੈ ਜੇ, ਇਸ ਲਈ ਨਾਲ ਖੜੇ ਆ। ਤੇ ਮੈਂ ਅੱਜ ਇਹਨਾਂ ਕੈਮਰਿਆਂ ਰਾਹੀਂ ਔਰ ਤੁਹਾਡੀ ਮੌਜੂਦਗੀ 'ਚ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਕਿ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਚਾਹੇ ਚਾਰ ਪਾਰਟੀਆਂ ਇਕੱਠੀਆਂ ਹੋ ਜਾਣ, ਇਹ ਕਮਾਲੂ ਪਿੰਡ ਦੀ ਫੈਕਟਰੀ ਚਲਾ ਕੇ ਵਿਖਾ ਦੇ, ਨਹੀਂ ਚੱਲਣ ਦੇਵਾਂਗੇ। ਐ ਹੀ ਅਸੀਂ ਜੀਰਾ ਫੈਕਟਰੀ ਬੰਦ ਕਰਾਈ ਸੀ ਤੇ ਕਹਿ ਕੇ ਕਰਾਈ ਸੀ। ਉਹ ਬੰਦਾ ਕਾਂਗਰਸ ਵੱਲੋਂ ਉਹਦੇ ਮਦਦ ਕਰਦਾ ਸੀ, ਆਪ ਨੂੰ ਪੈਸੇ ਦਿੰਦਾ ਸੀ ਤੇ ਅਕਾਲੀਆਂ ਵੱਲੋਂ ਐਮਐਲਏ ਬਣਿਆ ਸੀ। ਚਲਾ ਕੇ ਵਿਖਾ ਦੇ, ਬੰਦ ਕਰਵਾ ਕੇ ਰੱਖੀ। ਸਾਡੇ 'ਚ ਕੋਈ ਗੁਣ ਨਹੀਂਗਾ, ਤੁਹਾਡੇ 'ਚ। ਜਦੋਂ ਲੋਕ ਖੜ ਜਾਂਦੇ ਨੇ, ਮੈਂ ਤੁਹਾਨੂੰ ਅੱਜ ਫੇਰ ਆਣਾ ਆਖਰੀ ਗੱਲ, ਡੈਮੋਕ੍ਰੈਟਿਕ ਮਤਲਬ ਜਿਹੜਾ ਇਹ ਜਮਹੂਰੀਅਤ ਦਾ ਤਰੀਕਾ ਹੈ, ਜੇ ਲੋਕ ਇਕੱਠੇ ਹੋ ਜਾਣ, ਉਹਨਾਂ ਦੀ ਤਾਕਤ ਅਸੀਮ ਹੈ, ਬੇਇੰਤਹਾ ਤਾਕਤ ਹੈ। ਸਿਰਫ ਜ਼ਰੂਰਤ ਹੈ ਇਕੱਠੇ ਹੋਣ ਦੀ। ਇਕੱਠੇ ਰਹੋ। ਜੇ ਕਮਾਲੂ ਪਿੰਡ ਕੁਛ ਹੋ ਰਿਹਾ, ਸਾਰੇ ਆ ਜਾਓ। ਜੋ ਇਸ ਮੁੰਡੇ ਦੇ ਪਿੰਡ ਹੋ ਰਿਹਾ, ਸਾਰੇ ਚਲੇ ਜਾਓ। ਜੇ ਨਾ ਹੋ ਗਿਆ ਤਾਂ ਕਹਿ ਦਿਓ ਜੀ। ਸਿਰਫ ਤੁਹਾਨੂੰ ਅਸੀਂ ਇਕੱਠੇ ਕਰਨ ਨਿਕਲੇ ਆ। ਇੱਕ ਗੱਲ ਹੋਏ, ਸਾਰੇ ਆ ਜਾਓ, ਫਿਰ ਇਹਨਾਂ ਨੂੰ ਲੱਗੂਗਾ ਕਿ ਲੋਕ ਜਾਗ ਪਏ ਨੇ।